ਲਓ ਜੀ ਕਿਸਾਨ ਵੀਰ, ਆਪਾਂ ਪਹੁੰਚ ਗਏ ਕੋਟਕਪੂਰਾ ਮੰਡੀ ਦੇ ਵਿੱਚ। ਤਰੀਕ ਹੈਗੀ ਹੈ ਬਾਈ ਛੱਬੀ ਮਈ ਦੋ ਹਜ਼ਾਰ ਪੱਚੀ। ਚੁੱਭੜ ਬਾਈ ਵੀ ਗਿਆ ਜੀ ਪੰਦਰਾਂ ਰੁਪਏ, ਖੱਖੜੀ ਦਸ ਰੁਪਏ, ਕਾਲੀ ਤੋਰੀ ਵਿਕੀ ਆ ਬਾਈ ਪੰਦਰਾਂ ਰੁਪਏ ਤੇ ਭਿੰਡੀ ਵਿਕੀ ਆ ਜੀ ਬਾਈ ਦਸ ਰੁਪਏ, ਟਿੰਡੋ ਵਿਕੀ ਆ ਬਾਈ ਵੀਹ ਰੁਪਏ ਤੇ ਵਾਟਰਮੈਲਨ ਮਤੀਰਾ ਵਿਕਿਆ ਬਾਈ ਅੱਠ ਤੋਂ ਲੈ ਕੇ ਦਸ ਰੁਪਏ ਕਿਲੋ। ਹਰੀ ਮਿਰਚ ਵੀ ਪੰਦਰਾਂ ਰੁਪਏ ਕਿਲੋ। ਪਿਆਜ਼ ਵਧੀਆ ਟੌਪ ਦੀ ਕੁਆਲਿਟੀ ਵਿਕਿਆ ਬਾਈ ਦਸ ਤੋਂ ਲੈ ਕੇ ਬਾਰਾਂ ਰੁਪਏ ਕਿਲੋ। ਕਾਗਜ਼ੀ ਨਿੰਬੂ ਵਿਕਿਆ ਬਾਈ ਅੱਜ ਪੰਜਾਹ ਰੁਪਏ ਕਿਲੋ। ਅਰਬੀ ਵਿਕੀ ਸੱਤਰ ਰੁਪਏ ਕਿਲੋ ਜੀ। ਟਮਾਟਰ ਵਿਕਿਆ ਛੇ ਤੋਂ ਲੈ ਕੇ ਅੱਠ ਰੁਪਏ। ਖਰਬੂਜਾ ਵਿਕਿਆ ਪੰਦਰਾਂ ਰੁਪਏ। ਕੇਲਾ ਵਿਕਿਆ ਬਾਈ ਅੱਜ ਬਿਆਲੀ ਰੁਪਏ ਕਿਲੋ। ਅੰਬ ਵਿਕਿਆ ਬਾਈ ਅੱਜ ਸੱਤਰ ਰੁਪਏ ਕਿਲੋ।
ਇਹ ਤਰਤਾਲੀ ਰੁਪਏ।
ਅਨਾਰ ਵਿਕਿਆ ਬਾਈ ਸਾਢੇ ਤੇਰਾਂ ਸੌ ਦੀ ਪੇਟੀ। ਚਾਈਨੀਜ਼ ਖੀਰਾ ਵਿਕਿਆ ਬਾਈ ਪੰਦਰਾਂ ਰੁਪਏ ਕਿਲੋ। ਟਮਾਟਰ ਫੇਰ ਆ ਗਏ, ਟਮਾਟਰ ਵਿਕਿਆ ਜੀ ਅੱਠ ਰੁਪਏ ਕਿਲੋ। ਪੱਤਾ ਆਈਟਮ ਦੀ ਗੱਲ ਕਰੀਏ ਤਾਂ ਪੱਤਾ ਆਈਟਮ ਦੇ ਵਿੱਚ ਧਨੀਆ, ਪਾਲਕ, ਮੇਥੀ ਅੱਜ ਵਿਕਿਆ ਬਾਈ ਦਸ ਰੁਪਏ ਗੁੱਟੀ। ਪੇਠਾ ਵਿਕਿਆ, ਹਰਾ ਪੇਠਾ ਵਿਕਿਆ ਤਿੰਨ ਤੋਂ ਲੈ ਕੇ ਚਾਰ ਰੁਪਏ ਕਿਲੋ ਜੀ। ਹਰਾ ਪੇਠਾ ਵਧੀਆ ਟੌਪ ਦੀ ਕੁਆਲਿਟੀ ਤਿੰਨ ਤੋਂ ਲੈ ਕੇ ਚਾਰ ਰੁਪਏ ਕਿਲੋ। ਲਓ ਛੱਲੀ ਵਿਕੀ ਆ ਬਾਈ ਅੱਜ ਤੇਰਾਂ ਰੁਪਏ ਕਿਲੋ। ਛੱਲੀ ਵਧੀਆ ਟੌਪ ਦੀ ਕੁਆਲਿਟੀ ਛੱਲੀ ਤੇਰਾਂ ਰੁਪਏ ਕਿਲੋ। ਲਸਣ ਅੱਜ ਵਿਕਿਆ ਬਾਈ ਸੱਤਰ ਰੁਪਏ ਕਿਲੋ। ਬੈਂਗਣੀ ਦਸ ਰੁਪਏ ਕਿਲੋ। ਬਾਈ ਖੱਖੜੀ ਦਸ ਰੁਪਏ, ਟਿੰਡੋ ਵੀਹ ਰੁਪਏ, ਕੱਦੂ ਦਸ ਰੁਪਏ, ਟਮਾਟਰ ਅੱਠ ਰੁਪਏ।
ਬਾਈ ਗੱਲ ਸੁਣਨਾ ਮੇਰੀ।
ਬਾਈ ਭਿੰਡੀ ਵੀ ਅੱਜ ਬਹੁਤ ਰੇਟ ਘੱਟ ਗਿਆ, ਦਸ ਰੁਪਏ ਕਿਲੋ ਵਿਕੀ ਹੈ ਭਿੰਡੀ। ਸ਼ਿਮਲਾ ਮਿਰਚ ਵੀਹ ਰੁਪਏ। ਚਾਈਨੀਜ਼ ਖੀਰਾ ਵਿਕਿਆ ਬਾਈ ਅੱਜ ਪੰਦਰਾਂ ਰੁਪਏ ਕਿਲੋ। ਇਹ ਚਾਈਨੀਜ਼ ਖੀਰਾ ਵਧੀਆ ਟੌਪ ਦੀ ਕੁਆਲਿਟੀ ਪੰਦਰਾਂ ਰੁਪਏ ਕਿਲੋ। ਅਰਬੀ ਕੀ ਰੇਟ ਆ?
ਪੰਤਾਲੀ ਰੁਪਏ।
ਪੰਤਾਲੀ। ਅਰਬੀ ਵਧੀਆ ਟੌਪ ਦੀ ਕੁਆਲਿਟੀ ਵਿਕਿਆ ਬਾਈ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਕਿਲੋ। ਆ ਕੀ ਆਲੂ ਆ ਅਰਬੀ ਵੀ ਗੋਭੀ?
ਬਾਈ ਗੋਭੀ ਵੇਖੋ, ਟੌਪ ਦੀ ਕੁਆਲਿਟੀ ਵਧੀਆ, ਚਿੱਟੀ ਬਰਫ ਵਾਲੀ ਗੋਭੀ ਪੈਂਤੀ ਰੁਪਏ ਕਿਲੋ।
ਚੱਕਾ ਸੌ ਦਾ ਜੋੜਾ ਕਰਤਾ, ਚੱਕਾ ਸੌ ਦਾ ਜੋੜਾ, ਦੋ ਸੌ ਸੌ ਦਾ ਜੋੜਾ।
ਬਾਈ ਚਾਰ ਹੀ ਅੰਬ ਵੀ ਗਿਆ ਬਾਈ ਅੱਜ ਚਾਲੀ ਤੋਂ ਲੈ ਕੇ ਪੰਤਾਲੀ ਰੁਪਏ ਕਿਲੋ, ਤੇ ਕਲਮੀ ਅੰਬ ਵੀ ਗਿਆ ਬਾਈ ਸੱਤਰ ਤੋਂ ਲੈ ਕੇ ਅੱਸੀ ਰੁਪਏ ਕਿਲੋ। ਮਧੂ ਵੀ ਗਿਆ ਬਾਈ ਅੱਜ ਵੀਹ ਰੁਪਏ ਕਿਲੋ। ਗੰਡੇ ਵਧੀਆ ਟੌਪ ਦੀ ਕੁਆਲਿਟੀ ਅੱਜ ਵਿਕਿਆ ਬਾਈ ਦਸ ਤੋਂ ਲੈ ਕੇ ਬਾਰਾਂ ਰੁਪਏ ਕਿਲੋ ਪਤੀ। ਦੇਖੋ ਜੀ, ਦਸ ਤੋਂ ਲੈ ਕੇ ਬਾਰਾਂ ਰੁਪਏ ਕਿਲੋ।